ਚੱਲਦਿਆਂ ਸੋਹੀਆਂ ਵਾਲੇ ਜੱਸੇ ਪੰਡਤ ਨੇ ਮੇਰੇ ਅਤੇ ਮੇਰੇ ਛੋਟੇ ਭਰਾ ਦੇ ਉੱਪਰ ਕੱਲ੍ਹ ਦੁਪਹਿਰ 12 ਵਜੇ ਆਪਣੀ ਸਵਿਫਟ ਗੱਡੀ ਨਾਲ ਜਾਨਲੇਵਾ ਹਮਲਾ ਕੀਤਾ, ਜੋ ਕਿ ਸਾਡੇ ਮੋਟਰਸਾਈਕਲ ਸਵਾਰ ਆਪਾਂ ਖੁੱਡੇ ਨੂੰ ਜਾ ਰਹੇ ਸੀ, ਸਾਡੇ ਉੱਪਰ ਗੱਡੀ ਚੜ੍ਹਾ ਦਿੱਤੀ। ਮੁੜ ਕੇ ਅਸੀਂ ਸਵਾਰੀ ਦਾ ਸਾਧਨ ਕਰਕੇ ਅਸੀਂ ਟਾਂਡਾ ਹੋਸਪਿਟਲ ਦੇ ਵਿੱਚ ਆ ਕੇ ਦਾਖਲ ਹੋਏ। ਦੁਬਾਰਾ ਫਿਰ ਇਸ ਦੇ ਭਤੀਜਿਆਂ ਨੇ ਅਤੇ ਜੱਸੇ ਪੰਡਤ ਨੇ ਸਾਡੇ ਉੱਪਰ ਐਮਰਜੈਂਸੀ ਵਾਰਡ ਵਿੱਚ ਹਮਲਾ ਕੀਤਾ, ਜੋ ਕਿ ਸਾਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ। ਸਾਡੇ ਗੰਭੀਰ ਸੱਟਾਂ ਵੱਜੀਆਂ। ਮੇਰਾ ਛੋਟਾ ਭਰਾ ਹੁਸ਼ਿਆਰਪੁਰ ਹੋਸਪਿਟਲ ਵਿੱਚ ਦਾਖਲ ਹੈ ਅਤੇ ਮੈਂ ਟਾਂਡਾ ਹੋਸਪਿਟਲ ਵਿੱਚ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਰ, ਅੱਜ ਇੱਕ ਸਿਵਲ ਹਸਪਤਾਲ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੀ ਹੈਗੀ ਹੈ ਕੁਝ ਨੌਜਵਾਨਾਂ ਵੱਲੋਂ ਜਿਹੜੀ ਆ ਅੰਦਰ ਆ ਕੇ ਇੱਕ ਦਾਖਲ ਮਰੀਜ਼ ਦੇ ਉੱਤੇ ਹਮਲਾ ਕੀਤਾ ਗਿਆ। ਕੀ ਕੀ ਮਾਮਲਾ ਕੀ ਹੈ ਉਹ?
ਇਹ ਜੀ ਇੱਕ ਦਰਗਾਹ ਖੇੜੀ ਤੋਂ ਹੈਗੇ ਤੇਜਿੰਦਰ ਸਿੰਘ ਪਾਰਟੀ, ਦੂਜੇ ਪਾਸੇ ਨਾਲ ਹੀ ਉਹਨਾਂ ਦਾ ਪਿੰਡ ਹੈਗਾ ਸੋਹੀਆਂ, ਜੱਸਾ ਪੰਡਤ ਕਰਕੇ ਸਰਪੰਚ ਪਾਰਟੀ ਹੈਗੀ ਹੈ ਜੀ। ਇਹਨਾਂ ਦਾ ਆਪਸ ਵਿੱਚ ਜਿਹੜਾ ਪਿੱਛੇ ਵੀ ਥੋੜ੍ਹਾ ਟਾਈਮ ਪਹਿਲਾਂ ਲੜਾਈ ਹੋਈ ਸੀ, ਜਿਹਦੇ ਵਿੱਚ ਮੁਕੱਦਮਾ ਦਰਜ ਹੈ ਤੇ ਉਹਦੇ ਵਿੱਚ ਰੰਜਿਸ਼ਬਾਜੀ 'ਚ ਅੱਜ ਫਿਰ ਦੁਬਾਰਾ ਇਹਨਾਂ ਦੀ ਲੜਾਈ ਹੋਈ ਆ, ਜਿਸ ਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਪਾਰਟੀ ਜਿਹੜੀ ਹਸਪੀਟਲ ਸੀਗੀ ਤੇ ਇਹ ਮੈਨੂੰ ਪਤਾ ਲੱਗਾ, ਮੈਂ ਹੁਣ ਮੌਕਾ ਦੇਖਣ ਜਾ ਰਿਹਾ ਕਿ ਦੂਜੀ ਪਾਰਟੀ ਨੇ ਉੱਥੇ ਆ ਕੇ ਉਹਨਾਂ ਦੇ ਉੱਤੇ ਜਿਹੜਾ ਹਮਲਾ ਕੀਤਾ ਤੇ ਉਹ ਕਰਕੇ ਵੈਰੀਫਾਈ ਹੁਣੇ ਮੌਕਾ ਦੇਖਣ ਜਾ ਰਹੇ ਹਾਂ ਜੀ, ਨਾਲ ਏਐਸਆਈ ਜਸਵੀਰ ਸਿੰਘ ਜਿਹੜੇ ਡਿਊਟੀ ਅਫਸਰ ਹੈਗੇ ਨੇ, ਤੇ ਦੇਖ ਕੇ ਜੋ ਵੀ ਹੈਗਾ ਜਿਹਦਾ ਅੱਗੇ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਕਰਕੇ ਬੰਦੇ ਫੜ ਕੇ ਅੰਦਰ ਦਿਆਂਗੇ ਜੀ।
ਪਰ ਇਹ ਦਰਗਾਹ ਜਿਹੜੀ ਟੀਮ ਦਾ ਕਹਿਣਾ ਸੀ ਕਿ ਪਹਿਲਾਂ ਤਾਂ ਜਿਹੜੀ ਹੈਗੀ ਹੈ ਕਾਰ ਮੋਟਰਸਾਈਕਲ 'ਤੇ ਮਾਰ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨਾਂ ਕੋਲ ਕੋਈ ਵੈਪਨ ਵਗੈਰਾ ਵੀ ਸੀ।
ਹਾਂਜੀ, ਇਹ ਚੀਜ਼ ਜੇ ਮਤਲਬ ਮੇਰੇ ਧਿਆਨ 'ਚ ਵੀ ਮੈਂ ਵੀਡੀਓ ਦੇਖੀ ਹੈ ਜੀ। ਬਾਕੀ ਮੈਂ ਅਜੇ ਜਸਟ ਹੁਣੇ ਅਜੇ ਥਾਣੇ ਆਇਆ ਹੀ ਅਜੇ ਮੈਂ ਮਾਨਯੋਗ ਕੋਰਟ ਤੋਂ, ਤੇ ਹੁਣ ਬਾਕੀ ਮੌਕਾ ਦੇਖ ਕੇ ਸਾਰਾ ਜਿਹੜਾ ਜੋ ਵੀ ਹੈ ਜੀ, ਜੋ ਹਾਲਾਤ ਹੈਗੇ ਉਹਨਾਂ ਦੇ ਮੁਤਾਬਕ ਜਿਹੜੀ ਕਾਰਵਾਈ ਕਰ ਰਹੇ ਹਾਂ ਜੀ।
Thank you.